ਦੋਸਤੋ, ਸਵਾਗਤ ਆ ਮੇਰੇ ਚੈਨਲ ਝੰਗ ਦੀ ਰਾਹ ਤੇ। ਔਰ ਸੰਡੇ ਦਾ ਦਿਨ ਸੀ, ਐਤਵਾਰ ਦਾ, ਔਰ ਕਿਸੇ ਗੁਰਦੁਆਰਾ ਸਾਹਿਬ ਜ਼ਰੂਰ ਹੈ ਹਾਜ਼ਰੀ ਭਰੀ ਦੀ ਆ। ਔਰ ਅੱਜ ਮੇਰਾ ਦਿਲ ਕੀਤਾ ਕਿ ਕਿਤੇ ਅਲੱਗ ਜਗ੍ਹਾ ਜਾਇਆ ਜਾਵੇ। ਔਰ ਸਾਡੇ ਲਾਗੇ ਹੀ, ਸਾਡੇ ਪਿੰਡ ਤੋਂ 5-7 ਕਿਲੋਮੀਟਰ ਦੂਰ ਜਵੰਦਾ ਪਿੰਡ ਦੇ ਵਿੱਚ ਸਰਦਾਰ ਰੁਪਿੰਦਰ ਸਿੰਘ ਜੀ ਆ, ਜਿਨ੍ਹਾਂ ਨੇ ਮਨੁੱਖਤਾ ਦੀ ਸੇਵਾ ਵਾਸਤੇ ਔਰ ਗਰੀਬ ਗੁਰਬਿਆਂ ਦੀ ਸੰਭਾਲ ਵਾਸਤੇ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਉਹਨਾਂ ਦਾ ਸਹਾਰਾ ਬਣੇ। ਔਰ ਉਹਨਾਂ ਨੇ ਇੱਕ ਆਸ਼ਰਮ ਖੋਲ੍ਹਿਆ ਔਰ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਉਹਨਾਂ ਨੇ ਉਹਦੀ ਸੇਵਾ ਸੰਭਾਲ ਕੇਂਦਰ ਨਾਂ ਰੱਖਿਆ। ਔਰ ਜਿੱਥੇ ਲਵਾਰਸ ਜਿਹੜੇ ਸੜਕਾਂ ਤੇ ਬਜ਼ੁਰਗ ਰੁਲਦੇ ਫਿਰਦੇ ਆ, ਜਿਨ੍ਹਾਂ ਨੂੰ ਪਿੰਡਾਂ ਦੇ ਵਿੱਚ ਕੋਈ ਨਹੀਂ ਸਹਾਰਾ ਜਿਨ੍ਹਾਂ ਦਾ, ਔਰ ਰੋਟੀ ਤੋਂ ਵੀ ਆਤਰ ਨੇ, ਕੱਪੜਿਆਂ ਤੋਂ ਵੀ ਆਤਰ ਨੇ, ਔਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਵਿਚਾਰੇ ਜਿਨ੍ਹਾਂ ਨੂੰ ਬਜ਼ੁਰਗਾਂ ਨੂੰ ਛੱਡ ਜਾਂਦੇ ਆ ਕੋਈ, ਜਿਨ੍ਹਾਂ ਦੀ ਕਈਆਂ ਦੀ ਤੇ ਸੁਰਤ ਬਹੁਤ ਵਧੀਆ, ਕਈਆਂ ਦੀ ਬੁੱਧੀ ਜ਼ਿਆਦਾ ਕੰਮ ਵੀ ਨਹੀਂ ਕਰਦੀ। ਔਰ ਇਹਨਾਂ ਨੇ ਉਹਨਾਂ ਵਾਸਤੇ ਬੜਾ ਸੋਹਣਾ ਯਤਨ ਕੀਤਾ। ਔਰ ਆਓ ਮੈਂ ਤੁਹਾਨੂੰ ਵਿਖਾਉਣਾ ਇਹਦੇ ਨਾਲ, ਤੇ ਆਪਾਂ ਜਿਹਦੇ ਵਿੱਚ ਵੇਖ ਸਕਦੇ ਹਾਂ ਵੀ ਇਹ ਆਸ਼ਰਮ ਆ ਤੇ ਜਿਹਦੇ ਵਿੱਚ ਬਜ਼ੁਰਗ ਨੇ। ਇਹ ਨੇ ਸਾਡੇ ਵੀਰ ਜੀ ਸਰਦਾਰ ਰੁਪਿੰਦਰ ਸਿੰਘ ਜੀ, ਜਿਹੜੇ ਇਸ ਆਸ਼ਰਮ ਨੂੰ ਚਲਾ ਰਹੇ ਆ। ਔਰ ਇਹਨਾਂ ਨੇ ਗੁਰੂ ਬਾਬੇ ਨਾਨਕ ਦੇ ਆਸਰੇ ਤੇ ਚਲਾਇਆ ਇਹ ਕੰਮ। ਔਰ ਪਰਮਾਤਮਾ ਜਿਹੜਾ ਵਾ ਇਹਨਾਂ ਦੀ ਬਾਂਹ ਫੜਦਾ ਔਰ ਇਹ ਚੱਲ ਰਿਹਾ ਸਿੱਜੇ ਸਿੱਜੇ। ਇਹ ਤੁਸੀਂ ਦੇਖ ਸਕਦੇ ਜੇ, ਬਹੁਤ ਸਾਰੀਆਂ ਬੀਬੀਆਂ ਵਾ ਇਹਨਾਂ ਦੇ ਵਿੱਚ, ਕੁਝ ਬੱਚੇ ਆ, ਬਜ਼ੁਰਗ ਆ, ਔਰ ਜਿਹੜੇ ਧੁੱਪ 'ਚ ਬੈਠੇ ਆਪਣਾ ਜਿਹੜਾ ਸਮਾਂ ਜਿਹੜਾ ਗੁਜ਼ਾਰ ਰਹੇ ਆ। ਇਸ ਤਰ੍ਹਾਂ ਇੱਥੇ ਇੱਕ ਦੂਜੇ ਨਾਲ ਬਹਿ ਕੇ ਟਾਈਮ ਪਾਸ ਹੋ ਜਾਂਦਾ। ਔਰ ਵੀਰ ਜੀ, ਸਤਿ ਸ਼੍ਰੀ ਅਕਾਲ। ਔਰ ਤੁਸੀਂ ਕਿਹੜੀ ਜਗ੍ਹਾ ਤੋਂ ਜੀ?
ਮੈਂ ਮਰਾਣੇ ਤੋਂ।
ਮਰਾਣੇ ਤੋਂ? ਆਹ ਪਿੰਡ ਹਰੀਕਾ ਲਾਗੇ ਜਿਹੜਾ?
ਹਾਂ।
ਅੱਛਾ, ਅੱਛਾ, ਅੱਛਾ। ਚਲੋ, ਚਲੋ। ਤੇ ਇਸ ਤਰ੍ਹਾਂ ਹੀ ਇਹ ਜਿਹੜੇ ਆ ਕੋਈ ਸਰਦਾਰ ਰੁਪਿੰਦਰ ਸਿੰਘ ਜੀ ਹੋਣੀ ਮੇਰੇ ਨਾਲ ਖੜੇ ਆ। ਤੁਸੀਂ ਕਹਿਣਾ ਭਾਜੀ ਕੁਝ?
ਹਾਂਜੀ।
ਕਹੋਗੇ ਕੁਝ? ਚੈਨਲ ਤੇ ਕਹਿ ਦਿਓ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਦਾਸ ਗਿਆਨੀ ਰੁਪਿੰਦਰ ਸਿੰਘ, ਮੁੱਖ ਸੇਵਾਦਾਰ, ਗੁਰੂ ਨਾਨਕ ਬਿਰਧ ਤੇ ਲਵਾਰਸ ਸੰਭਾਲ ਘਰ, ਜਵੰਦਾ ਕਲਾਂ। ਸੋ ਅਸੀਂ ਇਹ ਜਿਹੜੀ ਸੇਵਾ ਵਾ, ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਤਰਨਤਾਰਨ ਜ਼ਿਲ੍ਹੇ ਦਾ ਨਿਵੇਕਲੀ ਸੇਵਾ ਦਾ ਕੇਂਦਰ ਆ।
ਤਾਂ ਅਸੀਂ 8 ਸਾਲ ਤੋਂ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹਨਾਂ ਦੀ ਲਾਵਾਰਸ, ਬੇਸਹਾਰਾ, ਘਰਾਂ ਤੋਂ ਕੱਢੇ ਬਜ਼ੁਰਗਾਂ ਦੀ ਸੇਵਾ ਸੰਭਾਲ ਕਰ ਰਹੇ ਹਾਂ ਤੇ ਸੰਗਤਾਂ ਸਾਡੀਆਂ ਸਾਡਾ ਸਹਿਯੋਗ ਕਰ ਰਹੀਆਂ। ਸਾਡਾ ਪਿੰਡ ਜਵੰਦਾ ਕਲਾਂ, ਜ਼ਿਲ੍ਹਾ ਤਰਨਤਾਰਨ ਹੈ ਤੇ ਦਾਸ ਦਾ ਸੰਪਰਕ ਨੰਬਰ 8264297944 ਹੈ। ਤੇ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇੱਕ ਵਾਰ ਜ਼ਰੂਰ ਇੱਥੇ ਜਵੰਦਾ ਕਲਾਂ ਗੁਰੂ ਨਾਨਕ ਬਿਰਧ ਆਸ਼ਰਮ ਦੇ ਵਿੱਚ ਵਿਜ਼ਿਟ ਕਰੋ ਤੇ ਇਹਨਾਂ ਨੂੰ ਆਣ ਕੇ ਗਰੀਬਾਂ ਨੂੰ ਮਿਲੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਭਾਜੀ ਰੁਪਿੰਦਰ, ਜਿਨ੍ਹਾਂ ਨੇ ਇੱਕ ਵਾਰੀ ਮੈਨੂੰ ਮਿਲੇ ਸੀ ਤੇ ਇਹਨਾਂ ਜ਼ਿਕਰ ਕੀਤਾ ਸੀ ਇਸ ਸੰਸਥਾ ਦਾ, ਔਰ ਮੈਂ ਇਹਨਾਂ ਦੇ ਨਾਲ ਉਦੋਂ ਬਾਅਦ ਸੰਪਰਕ ਨਹੀਂ ਸਾਧ ਸਕਿਆ। ਔਰ ਅੱਜ ਮੈਨੂੰ ਯਾਦ ਆਇਆ ਮਨ ਦੇ ਵਿੱਚ, ਮੈਂ ਕਿਹਾ ਮੈਂ ਜਾਵਾਂ ਤੇ ਮੈਂ ਵਿਜ਼ਿਟ ਕਰਕੇ ਆਉਣਾ। ਔਰ ਮੈਂ ਆਇਆ ਇੱਥੇ ਇਸ ਜਗ੍ਹਾ ਤੇ, ਔਰ ਕਾਫੀ ਖੁੱਲ੍ਹੀ ਜਗ੍ਹਾ ਵਾ। ਇਹਨਾਂ ਨੇ ਆਪਦੇ ਘਰ ਦੇ ਨਾਲ ਹੀ ਭਾਜੀ ਉਹਨਾਂ ਨੇ ਇਸ ਜਗ੍ਹਾ ਨੂੰ ਬਣਾਇਆ। ਔਰ ਤੁਸੀਂ ਵੇਖ ਸਕਦੇ ਜੇ, ਇਹ ਆ ਕੱਪੜੇ ਸੁੱਕਣੇ ਪਾਏ ਆ ਔਰ ਬਜ਼ੁਰਗ ਆ ਜਿਹੜੇ ਉਹ ਆਪਣਾ ਰੈਸਟ ਕਰ ਰਹੇ। ਬਾਪੂ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕਿੱਦਾਂ, ਸਿਹਤ ਠੀਕ ਆ? ਹੈਂ? ਹੋਰ ਕਿਸੇ ਗੱਲ ਦੀ ਕਮੀ ਤਾਂ ਨਹੀਂ ਇੱਥੇ? ਹੈਂ? ਚਲੋ, ਚਲੋ, ਮਹਾਰਾਜ ਗੁਰੂ ਨਾਨਕ ਸਾਹਿਬ ਕਰਨ ਵਾਲਾ ਸਾਰਾ ਕੁਝ। ਔਰ ਆਹ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਜੇ, ਇਹਦੇ ਉੱਤੇ ਨੰਬਰ ਵੀ ਲਿਖਿਆ ਭਾਜੀ ਉਹਨਾਂ ਦਾ, ਔਰ ਇਹਦਾ ਲਿਖਿਆ ਗੁਰੂ ਨਾਨਕ ਸਾਹਿਬ ਦਾ ਵੀ ਸਾਰਾ। ਔਰ ਉਹਨਾਂ ਨੇ, ਭਾਜੀ ਉਹਨਾਂ ਨੇ ਆਪਦਾ ਨੰਬਰ ਵੀ ਦੱਸਿਆ ਤੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਜੇ ਭਾਜੀ ਉਹਨਾਂ ਨਾਲ। ਔਰ ਦੇਖੋ, ਸਤਿ ਸ਼੍ਰੀ ਅਕਾਲ ਮਹਾਰਾਜ ਜੀ, ਕੀ ਹਾਲ ਜੇ? ਹੋਰ ਠੀਕ ਠਾਕ? ਠੀਕ ਠਾਕ?
ਠੀਕ, ਮਹਾਰਾਜ ਨੇ ਮੈਂ ਲੱਤਾਂ ਨੂੰ ਸੱਟ ਲੱਗਾ।
ਅੱਛਾ, ਅੱਛਾ, ਚਲੋ, ਚਲੋ। ਹੋਰ ਠੀਕ ਆ, ਸਿਹਤ ਵਧੀਆ ਵਾ?
ਬਣਾ ਕੇ ਨਹੀਂ ਦਿੰਦੀ।
ਅੱਛਾ, ਅੱਛਾ।
ਰਾਜ ਨਹੀਂ ਕਰਾਉਂਦੀ ਏ।
ਕੋਈ ਨਹੀਂ, ਕੋਈ ਨਹੀਂ, ਫੜਾ ਦਿਆ ਕਰੂਗੀ। ਕਿਹੜੀ ਕੁੜੀ ਨਹੀਂ ਚਾਹ ਫੜਾਉਂਦੀ?
1.5 ਸਾਲ ਹੀ ਗਿਆ ਮੈਂ ਇੱਥੇ ਬੈਠਾ।
ਅੱਛਾ, ਕੋਈ ਨਹੀਂ, ਮੈਂ ਉਹਨੂੰ ਕਹਿਣਾ ਚਾਹ ਦੇ ਕੇ ਜਾਇਆ ਕਰੂ। ਚਾਹ ਦਿਆ ਕਰੋ ਵੀ ਤੁਸੀਂ ਮਾਤਾ ਨੂੰ ਚਾਹ ਕਿਉਂ ਨਹੀਂ ਦਿੰਦੇ?
ਨਹੀਂ ਪੁੱਤ, ਸਾਰਿਆਂ ਨੂੰ ਫੜਾ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂ ਪੁੱਤ, ਮੂੰਗਫਲੀ ਵੀ ਲਿਆਏ ਜੀ?
ਹਾਂਜੀ, ਹਾਂਜੀ, ਲਿਆਂਦੀ ਮੂੰਗਫਲੀ, ਉੱਥੋਂ ਲੈ ਲਓ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਹਾਂ ਪੁੱਤ, ਇਹ ਵੰਡ ਕੇ ਜਾਓ।
ਨਹੀਂ, ਨਹੀਂ, ਕੋਈ ਨਹੀਂ, ਆਪੇ ਲੈ ਲਓ ਤੁਸੀਂ, ਵੰਡੀ ਆ, ਕੋਈ ਚੱਕਰ ਨਹੀਂ। ਤੇ ਬਾਪੂ ਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਜੀ?
ਠੀਕ ਹੈ।
ਕਿਹੜੀ ਜਗ੍ਹਾ ਤੋਂ ਜੀ ਤੁਸੀਂ ਇੱਥੇ?
ਜਲਾਲਾਬਾਦ।
ਹੈਂ?
ਜਲਾਲਾਬਾਦ।
ਜਲਾਲਾਬਾਦ ਤੋਂ। ਜਲਾਲਾਬਾਦ ਉਹ ਫਿਰੋਜ਼ਪੁਰ ਵਾਲਾ?
ਨਹੀਂ, ਇੱਥੇ।
ਆ ਪੱਛਮੀ। ਅੱਛਾ, ਫਿਰ ਮੋਗੇ ਵਾਲਾ। ਚਲੋ, ਚਲੋ। ਹੋਰ ਸਤਿ ਸ਼੍ਰੀ ਅਕਾਲ ਬਾਪੂ ਜੀ। ਹੋਰ ਬਾਪੂ ਜੀ, ਕੀ ਹਾਲ ਜੀ?
ਠੀਕ ਹੈ ਮਹਾਰਾਜ।
ਕਿਹੜੀ ਜਗ੍ਹਾ ਤੋਂ ਆਏ ਜੀ ਬਾਪੂ ਜੀ?
ਮੈਂ ਇੱਥੋਂ ਹੀ ਆਗਾ, ਗੰਡੀਵਿੰਡ ਧੱਤਲ।
ਅੱਛਾ, ਗੰਡੀਵਿੰਡ ਧੱਤਲਾਂ ਤੋਂ।
ਹਾਂਜੀ।
ਚਲੋ, ਚਲੋ, ਚਲੋ। ਤੇ ਹੋਰ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕੀ ਹਾਲ ਜੀ?
ਕਿਰਪਾ ਤੁਹਾਡੀ ਮਹਾਰਾਜ।
ਹੋਰ ਕਿਹੜੀ ਜਗ੍ਹਾ ਤੋਂ ਜੀ ਬਾਪੂ ਜੀ ਤੁਸੀਂ?
ਮੈਂ ਇੱਥੇ ਆਪਣੇ ਹੈ ਨਾ ਪੈਲ ਜੌਹਲ।
ਅੱਛਾ, ਜੌਹਲ ਪੈਲ ਤੋਂ।
ਢਾਏ ਵਾਲੇ।
ਅੱਛਾ, ਅੱਛਾ, ਢਾਏ ਵਾਲੇ ਜੌਹਲ ਤੋਂ।
ਸੰਤਾਂ ਦੀ ਕੁਟੀਆ ਹੈ ਉੱਥੇ।
ਅੱਛਾ, ਅੱਛਾ, ਠੀਕ ਹੈ।
ਕੁਟੀਆ ਸੀਗਾ ਤਾਂ ਬਹੁਤ ਮੈਨੂੰ
ਠੀਕ ਹੈ, ਠੀਕ ਹੈ। ਔਰ ਇਹ ਦੋਸਤੋ, ਇਹ ਆ ਜਿਹੜਾ ਆਪਣਾ ਇਹਦਾ ਸਾਰਾ ਹਿਸਾਬ ਕਿਤਾਬ। ਔਰ ਇਹ ਵੀਰ ਜੀ, ਤੁਹਾਡਾ ਕੀ ਨਾਮ ਵੀਰ ਜੀ?
ਕਾਰਜ ਸਿੰਘ।
ਕਾਰ ਸਿੰਘ। ਹਾਂਜੀ। ਔਰ ਇਹ ਵੀਰ ਜੀ ਆ ਜਿਹੜੇ ਸਾਡੇ ਜਿਹਦੇ ਸੇਵਾ ਕਰਦੇ ਆ, ਔਰ ਇਹਨਾਂ ਦੇ ਨਾਲ ਜਿਹੜਾ ਖਾਣਾ ਪਾਣੀ ਦਾ ਸਾਰਾ, ਖਾਣਾ ਖੁਣਾ ਤੁਸੀਂ ਬਣਾਉਂਦੇ ਜੀ?
ਹਾਂਜੀ।
ਚਲੋ, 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 ਵਧੀਆ, ਵਧੀਆ। ਖਾਣਾ ਖੁਣਾ ਵਧੀਆ ਮਿਲਦਾ?
ਹਾਂਜੀ, ਵਧੀਆ ਮਿਲਦਾ।
ਚਲੋ, ਮਹਾਰਾਜ ਭਾਈ ਰੁਪਿੰਦਰ।
ਕਿਰਪਾ ਮਹਾਰਾਜ ਦੀ।
ਅੱਛਾ, ਅੱਛਾ, ਅੱਛਾ।
ਸਤਿਗੁਰੂ ਨਾਨਕ ਦੀ।
ਚਲੋ, ਤੇ ਰੋਟੀ ਪਾਣੀ ਵਧੀਆ?
ਵਧੀਆ, ਵਧੀਆ।
ਚਲੋ, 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 ਚਲੋ। ਬੇਟਾ, ਤੁਸੀਂ ਕੁਝ ਕਹਿਣਾ ਚਾਹੁੰਦੇ ਸੀ? ਕੀ ਕਹਿਣਾ ਸੀ?
ਹਾਂਜੀ।
ਕੀ ਕਹਿਣਾ? ਕਿਰਪਾ ਸਤਿਗੁਰ ਦੀ?
ਹਾਂਜੀ, ਹਾਂਜੀ, ਕਿਰਪਾ ਹੈ ਸਤਿਗੁਰੂ ਨਾਨਕ ਦੀ, ਪੰਜੇ ਪਾਤਸ਼ਾਹ ਦੀ।
ਚਲੋ, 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 ਵਧੀਆ, ਵਧੀਆ। ਕਿਹੜੀ ਜਗ੍ਹਾ ਤੋਂ ਬੇਟਾ ਤੁਸੀਂ?
ਹਾਂਜੀ, ਪਿੰਡ ਮੜੀਓਂ।
ਹੈਂ?
ਪਿੰਡ ਮੜੀਓਂ ਆਏ।
ਮੜੀਆਂ? ਇਹ ਕਿੱਥੇ ਪੈਂਦਾ?
ਪਿੰਡ ਮੜੀਆ, ਅੰਮ੍ਰਿਤਸਰ।
ਮਲੀਆ, ਮਲੀਆ, ਮਲੀਆ। ਅੱਛਾ, ਅੱਛਾ, ਚਲੋ ਕੋਈ ਨਹੀਂ, ਚਲੋ। ਚਲੋ ਕੋਈ ਨਹੀਂ, ਗੱਲ ਨਹੀਂ, ਕੋਈ ਗੱਲ ਨਹੀਂ। ਨਹੀਂ, ਪਾਗਲ ਤੇ ਆਪਾਂ ਵਾਂ, ਉਹ ਕੌਣ ਪਾਗਲ ਆ? ਚਲੋ, ਇਸ ਤਰ੍ਹਾਂ ਨਹੀਂ ਕਹਿਣਾ ਕਿਸੇ ਨੂੰ। ਇਹ ਆ ਦੋਸਤੋ, ਜਿਹੜਾ ਵਾ ਇੱਥੇ ਆਏ ਆ। ਪਹਿਲੋਂ ਮੈਂ ਭਾਈ ਵੀਰ ਸਿੰਘ ਬਿਰਧ ਆਸ਼ਰਮ ਵੀ ਜਾਂਦਾ ਰਿਹਾ, ਉੱਥੇ ਬਜ਼ੁਰਗਾਂ ਨੂੰ ਮਿਲਦਾ ਹੁੰਦਾ ਸੀ। ਇਹ ਕੀ ਬਣਾਈ ਜਾਂਦੇ ਜੀ?
ਇਹ ਗਟਰ ਬਣਾਉਣਾ।
ਅੱਛਾ, ਗਟਰ ਬਣਾਉਣੇ ਆ। ਅੱਛਾ।
ਤੇ ਅੱਜ ਜਦੋਂ ਨਵ੍ਹਾਈ ਦਾ ਤੇ ਪਾਣੀ ਫਿਰ ਉਹ ਇੱਥੇ ਹੁੰਦਾ ਸੀ, ਗਿੱਲਾ ਹੋ ਜਾਂਦਾ ਸੀ।
ਸੈਪਟਿਕ ਟੈਂਕ ਬਣਾਉਣਾ। ਚਲੋ, ਚਲੋ। ਆਹ ਦੇਖੋ ਦੋਸਤੋ, ਪਿੱਛੇ ਕਮਰੇ ਆ ਰਹਿਣ ਵਾਸਤੇ, ਗਰਮੀਆਂ 'ਚ, ਸਰਦੀਆਂ 'ਚ ਖੁੱਲ੍ਹਾ ਜਿਹੜਾ ਵਾ ਉਹ ਮਾਹੌਲ ਆ ਇੱਥੇ। ਔਰ ਸਤਿ ਸ਼੍ਰੀ ਅਕਾਲ ਮਾਤਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਔਰ ਇਹ ਆ ਇੱਥੇ ਜਿੱਥੇ ਆਪਸ 'ਚ ਮਾਤਾ ਜੀ ਗੱਲਾਂ ਬਾਤਾਂ ਫਿਰ ਚੱਲਦੀਆਂ ਖੂਬ, ਹੈਂ? ਤੇ ਦਿਲ ਦਾ ਹਾਲ ਇੱਕ ਦੂਜੇ ਨੂੰ ਕਹਿ ਲਈਦਾ, ਹੈਂ? ਚਲੋ, ਚਲੋ, ਵਧੀਆ, ਵਧੀਆ, ਠੀਕ ਆ। ਹੈਂ? ਤੇ ਇਹ ਦੋਸਤੋ ਤੁਸੀਂ ਦੇਖ ਸਕਦੇ ਜੇ, ਇਹ ਇੱਥੇ ਬੜਾ ਵਧੀਆ ਭਾਈ ਰੁਪਿੰਦਰ ਹੋਣਾਂ ਨੇ ਮਾਹੌਲ ਦਿੱਤਾ। ਔਰ ਸਾਨੂੰ ਇਹ ਆ ਮਨੁੱਖਤਾ ਦੀ, ਮਾਨਵਤਾ ਦੀ ਅਸਲੀ ਸੇਵਾ ਕੋਈ ਨਹੀਂ ਕਰ ਸਕਦਾ। ਅਸੀਂ ਤੇ ਬਜ਼ੁਰਗਾਂ ਨੂੰ ਰੋਟੀ ਦੇ ਕੇ ਵੀ, ਜਿਨ੍ਹਾਂ ਨੇ ਸਾਨੂੰ ਜਾਇਦਾਦ ਦੇਣੀ ਹੁੰਦੀ ਘਰ ਦੇ ਵਿੱਚ, ਤੇ ਬੜਾ ਅਹਿਸਾਨ ਕਰਦੇ ਉਹਨਾਂ ਤੇ, ਵੀ ਉਹਨਾਂ ਨੂੰ ਦੇ ਕੇ ਇੱਕ ਦੋ ਸੁੱਕੀਆਂ ਮੁੱਸੀਆਂ ਰੋਟੀਆਂ ਤੇ ਅਸੀਂ ਕਹਿੰਦੇ ਵੀ ਸਾਡਾ ਜਾਇਦਾਦ ਦਾ ਬੜਾ ਹੱਕ ਆ, ਤੇ ਸਾਨੂੰ ਦਿੱਤੀ ਨਹੀਂ, ਸਾਨੂੰ ਉਹ ਨਹੀਂ ਦਿੱਤਾ, ਸਾਨੂੰ ਆਹ ਨਹੀਂ ਦਿੱਤਾ। ਪਰ ਮੈਂ ਵਾਰੇ ਜਾਂਦਾ ਭਾਜੀ ਰੁਪਿੰਦਰ ਸਿੰਘ ਹੁਣਾਂ ਦੇ, ਆ ਮੇਰੇ ਪਿੱਛੇ ਬੈਠੇ ਤੁਸੀਂ ਦੇਖ ਸਕਦੇ ਜੇ ਵੀ ਜਿਨ੍ਹਾਂ ਨੇ ਇਹ ਸੰਸਾਰ 'ਚ, ਇਹ ਸਮਾਜ 'ਚ ਰਹਿੰਦਿਆਂ ਤੇ ਇਹਨੂੰ ਇਹ ਸੇਵਾ ਦਾ ਬੀੜਾ ਚੁੱਕਿਆ ਔਰ ਪ੍ਰਮਾਤਮਾ ਆਪ ਸਹਾਈ ਹੁੰਦਾ ਨਾਲ ਇਹਨਾਂ ਦੇ। ਤੇ ਬਾਕੀ ਜਦੋਂ ਅਸੀਂ ਕੁਝ ਕਰਦੇ ਆ ਤੇ ਸਾਡੀਆਂ ਵਿਰੋਧਤਾ ਕਰਨ ਵਾਲਾ, ਲੱਤਾਂ ਖਿੱਚਣ ਵਾਲੇ ਬਹੁਤ ਸਾਰੇ ਲੋਕ ਹੁੰਦੇ ਆ, ਤੇ ਚੰਗੇ ਨੂੰ ਚੰਗਾ ਕਹਿਣ ਵਾਲੇ ਤਾਂ ਬਹੁਤ ਘੱਟ ਹੁੰਦੇ ਆ। ਕਿਸੇ ਨੇ ਕਿਸੇ ਨਜ਼ਰ ਨਾਲ ਵੇਖਣਾ, ਕਿਸੇ ਨੇ ਕਿਸੇ ਨਾਲ ਵੇਖਣਾ। ਪਰ ਚਲੋ, ਮੈਂ ਇੱਥੇ ਆਇਆ, ਇਸ ਸਮੇਂ ਦਾ ਮਨ ਖੁਸ਼ ਹੋਇਆ ਇਸ ਜਿਹੀ ਚੀਜ਼ ਨੂੰ ਵੇਖ ਕੇ। ਤੇ ਪਰਮਾਤਮਾ ਜਿਹੜਾ ਵਾ, ਪਹਿਲੀ ਗੱਲ ਤੇ ਇਹ ਦਿਨ ਹੀ ਨਾ ਵਿਖਾਵੇ ਕਿਸੇ ਨੂੰ ਵੀ ਕੋਈ ਬਜ਼ੁਰਗ ਰੋਲੇ, ਤੇ ਇਹੋ ਜਿਹੀ ਹਾਲਤ ਹੋਣੀ ਨਹੀਂ ਚਾਹੀਦੀ। ਜੇ ਹੋ ਹੀ ਗਈ ਆ ਤੇ ਸਾਡਾ ਫਰਜ਼ ਬਣਦਾ, ਉਹ ਜਿਹੜਾ ਭਾਜੀ ਰੁਪਿੰਦਰ ਸਿੰਘ ਹੁਣੀ ਨਿਭਾ ਰਹੇ ਆ। ਤੇ ਭਾਜੀ, ਬਹੁਤ ਸਾਰਾ ਤੁਹਾਡਾ ਧੰਨਵਾਦ, ਔਰ ਇੱਥੇ ਆ ਕੇ ਸਾਡੇ ਮਨ ਨੂੰ ਖੁਸ਼ੀ ਹੋਈ ਆ ਤੇ ਗਾਂਹ ਤੋਂ ਵੀ ਆਉਂਦੇ ਰਵਾਂਗੇ। ਦੋਸਤੋ, ਇਹ ਸੀ ਮੇਰੀ ਇੰਨੀ ਕੁ ਛੋਟੀ ਜਿਹੀ ਸਾਂਝ, ਜਿੱਥੇ ਵੀ ਦੇਸ਼ ਵਿਦੇਸ਼ 'ਚ ਵੇਖਦੇ ਜੇ, ਤੇ ਇਹਨੂੰ ਮੈਂ ਤੁਹਾਡੇ ਨਾਲ ਇਹ ਸਾਂਝ ਪਾ ਸਕਿਆ। ਔਰ ਮੈਨੂੰ ਇਹ ਮਾਨਵਤਾ ਦੀ ਸੇਵਾ ਜਿਹੜੀ ਭਾਜੀ ਹੁਣਾਂ ਕਰ ਰਹੇ ਆ, ਮੇਰਾ ਦਿਲ ਕੀਤਾ ਕਿ ਸਾਂਝ ਪਾਉਣ ਦੀ, ਔਰ ਮੈਂ ਤੁਹਾਡੇ ਨਾਲ ਸਾਂਝ ਪਾਈ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ।
ਹੁਣ ਨਹੀਂ, ਨਹੀਂ ਲਪੇਟ।
ਮਾਤੇ, ਓ ਮਾਤਾ।
ਨਹੀਂ ਲਪੇਟ।
ਨਾ, ਫੋਟੋ ਬਣਾਉਂਦੀ ਪਈ।
ਨਾ।
ਨਾ, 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 ਹੁਣ ਆਪੇ ਬਣ ਜਾਣਾ ਸਭ ਕੁਛ।
ਖਲੋ ਜਾ ਇੱਕ ਮਿੰਟ। ਪਿੱਛੇ ਹੋ ਥੋੜੀ ਜਿਹੀ, ਪਿੱਛੇ ਹੋ ਜਾ।
ਕੋਈ ਦੇ ਕੇ ਨਹੀਂ ਗਏ, ਸਭ ਕੁਛ ਤੁਸੀਂ ਖਾ ਲਿਆ ਨਾ। ਲੈ।
ਆਂਦੀ ਸਭ ਕੁਛ ਤੁਸੀਂ ਖਾ ਲਿਆ। ਉਹਨੂੰ ਪਰੇ ਕਰ।